ਸਤਿ ਸ਼੍ਰੀ ਅਕਾਲ ਜੀ। ਇਹ ਮੈਂ ਟਰਾਊਜ਼ਰ ਤਿਆਰ ਕੀਤਾ ਤੇ ਟਰਾਊਜ਼ਰ ਸਾਰਾ ਰੈਡੀ ਆ ਤੇ ਇਹਦੇ ਵਿੱਚ ਹੁਣ ਜਸਟ ਇਲਾਸਟਿਕ ਅਟੈਚ ਕਰਨ ਵਾਲੀ ਰਹਿੰਦੀ ਆ। ਤਾਂ ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਆ ਵੀ ਸਭ ਤੋਂ ਜ਼ਿਆਦਾ ਸੌਖਾ ਤਰੀਕਾ ਇਲਾਸਟਿਕ ਅਟੈਚ ਕਰਨ ਦਾ ਕੀ ਆ। ਨਾਰਮਲੀ ਆਪਾਂ ਇਸ ਤਰ੍ਹਾਂ ਅਟੈਚ ਕਰਦੇ ਹੁੰਨੇ ਆ, ਜਿਵੇਂ ਇਸ ਤਰ੍ਹਾਂ ਫੋਲਡ ਕਰ ਲਿਆ, ਉਹਦੇ ਵਿੱਚ ਇਲਾਸਟਿਕ ਪਾ ਲਈ ਹੈ ਨਾ, ਤੇ ਜਾਂ ਫਿਰ ਆਪਾਂ ਜਿਵੇਂ ਇਸ ਤਰ੍ਹਾਂ ਸਿਉਂ ਲਈ ਇਲਾਸਟਿਕ ਉਹਦੇ ਵਿੱਚ। ਪਰ ਬੈਸਟ ਤਰੀਕਾ ਇਹ ਆ ਵੀ ਇਹਨੂੰ ਆਪਾਂ ਇਸ ਤਰ੍ਹਾਂ ਇੱਕ ਵਾਰੀ ਉੱਪਰੋਂ ਫੋਲਡ ਕਰਨਾ ਵਾ ਥੋੜ੍ਹਾ ਜਿਹਾ ਸਾਰੇ ਪਾਸਿਓਂ, ਤੇ ਉਹ ਤੋਂ ਬਾਅਦ 'ਚ ਫਿਰ ਇਹਦੇ ਨਾਲ ਕਿਵੇਂ ਇਲਾਸਟਿਕ ਅਟੈਚ ਕਰਨੀ ਆ ਮੈਂ ਤੁਹਾਨੂੰ ਫਰਦਰ ਦਿਖਾਉਂਦੀ ਆ ਫਿਰ। ਤੇ ਇਹਨੂੰ ਬੇਸਿਕਲੀ ਉੱਪਰੋਂ ਆਪਾਂ ਇਸ ਤਰ੍ਹਾਂ ਫੋਲਡ ਕਰਨਾ ਥੋੜ੍ਹਾ ਥੋੜ੍ਹਾ, ਯਾਨੀ less than half an inch, ਤੇ ਜਸਟ ਫੋਲਡ ਕਰਕੇ ਸਿੰਪਲੀ ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਲਾ ਲੈਣੀ ਆ। ਇਸ ਤਰ੍ਹਾਂ ਕਰਨ ਦਾ ਫਾਇਦਾ ਇਹ ਹੁੰਦਾ ਵੀ ਇਹਦੇ ਵਿੱਚ ਕੋਈ ਵੀ ਜਿਵੇਂ ਕਹਿ ਲਓ ਵੀ ਢਿੱਲਾ ਨਹੀਂ ਰਹਿੰਦਾ ਕੱਪੜਾ, ਤੇ ਜਾਂ ਜਿਵੇਂ ਨਾ ਪ੍ਰੋਬਲਮ ਨਹੀਂ ਆਉਂਦੀ ਹੈਗੀ ਕੋਈ ਇਸ ਤਰ੍ਹਾਂ ਇਲਾਸਟਿਕ ਪਾਉਣ ਨੂੰ ਵੀ ਕੱਪੜਾ ਥੋੜ੍ਹਾ ਜਿਹਾ ਲੂਜ਼ ਹੋ ਗਿਆ ਜਾਂ ਕਿਤੋਂ ਖਿੱਚ ਪੈ ਗਈ ਜਾਂ ਕਿਵੇਂ ਕੁਛ ਇਸ ਤਰ੍ਹਾਂ, ਹੈ ਨਾ। ਅਤੇ ਬਹੁਤ ਬੈਸਟ ਤਰੀਕਾ ਇਹ ਆ ਜਿਵੇਂ ਕਿਸੇ ਵੀ ਟਰਾਊਜ਼ਰ ਦੇ ਵਿੱਚ, ਪਲਾਜ਼ੋ 'ਚ ਜਾਂ ਫਿਰ ਸਲਵਾਰ ਦੇ ਵਿੱਚ ਇਲਾਸਟਿਕ ਪਾਉਣ ਦਾ। ਅਤੇ ਇਹਨੂੰ ਉੱਪਰ ਆਪਾਂ ਹੁਣ ਸਾਰੇ ਪਾਸੇ ਇਸ ਤਰ੍ਹਾਂ ਸਿਲਾਈ ਲਾ ਲਈ ਹੈ ਸਿੰਪਲੀ ਇੱਕ ਵਾਰੀ ਅੰਦਰ ਨੂੰ ਜਸਟ ਕੱਪੜਾ ਮੋੜ ਕੇ। ਦੇਖ ਸਕਦੇ ਹੋ ਤੁਸੀਂ ਜਿਵੇਂ ਇੱਕ ਇੱਕ ਵਾਰੀ ਲੱਗ ਗਈ। ਤੇ ਉਹ ਤੋਂ ਬਾਅਦ 'ਚ ਹੁਣ ਆਪਾਂ ਜਿਵੇਂ ਫਰਦਰ ਇਸ ਤਰ੍ਹਾਂ ਫੋਲਡ ਕਰਾਂਗੇ, ਉਹਦੇ ਵਿੱਚ ਇਲਾਸਟਿਕ ਅਟੈਚ ਕਰ ਲਾਂਗੇ ਜਿਹੜੀ ਵੀ ਜਿੰਨੀ ਕੁ ਵੀ ਚੌੜੀ ਚਾਹੀਦੀ ਹੈ, ਹੈ ਨਾ। ਤੇ ਇਸ ਤਰ੍ਹਾਂ ਰੱਖ ਕੇ ਆਪਾਂ ਨਾ ਉੱਪਰੋਂ ਕੱਪੜਾ ਫੋਲਡ ਕਰਕੇ ਇੱਕ ਵਾਰੀ ਹੋਈ ਬਸ, because already fold ਕੀਤਾ ਹੈ, ਤੇ ਇੱਥੇ ਸਿਲਾਈ ਲਾਵਾਂਗੇ। ਉਹ ਤੋਂ ਪਹਿਲਾਂ ਆਪਾਂ ਇਲਾਸਟਿਕ ਜਿੰਨਾ ਕੁ ਵੀ ਚਾਹੀਦਾ, ਜਿੰਨਾ ਕੁ ਤੁਹਾਡੀ ਵੇਸਟ ਦੇ ਹਿਸਾਬ ਦੇ ਨਾਲ ਰੱਖਣੀ ਆ, ਇਲਾਸਟਿਕ ਰੱਖ ਕੇ ਤੇ ਇਲਾਸਟਿਕ ਨੂੰ ਆਪਾਂ ਜੋੜ ਲਾ ਲਾਂਗੇ ਪੱਕਾ ਬਿਲਕੁਲ, ਹੈ ਨਾ, ਦੋ ਤਿੰਨ ਵਾਰੀ ਸਿਲਾਈਆਂ ਲਾ ਕੇ ਨਾ ਉੱਪਰ। ਤੇ ਇਸ ਤਰ੍ਹਾਂ ਇਹਨੂੰ ਰੈਡੀ ਕਰ ਲੈਣਾ। ਉਹ ਤੋਂ ਬਾਅਦ 'ਚ ਫਿਰ ਇਹ ਆਪਾਂ ਅਟੈਚ ਕਰਨੀ ਆ ਜਿਵੇਂ ਉੱਪਰ ਨੇਫੇ ਦੇ ਨਾਲ। ਤਾਂ ਹੁਣ ਇਹਨੂੰ ਇਸ ਤਰ੍ਹਾਂ ਰੱਖ ਕੇ ਇਲਾਸਟਿਕ ਨੂੰ ਤੇ ਉੱਪਰੋਂ ਓਨਾ ਕੁ ਫੋਲਡ ਕਰਕੇ ਇਲਾਸਟਿਕ ਜਿੰਨਾ ਕੱਪੜਾ ਥੋੜ੍ਹਾ ਜਿਹਾ ਵੱਧ ਇਲਾਸਟਿਕ ਤੋਂ ਲਿਟਲ ਬਿਟ, ਹੈ ਨਾ, ਜਿਹੜਾ ਸਿਲਾਈ ਦੇ ਵਿੱਚ ਆ ਸਕੇ। ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਸਿਲਾਈ ਲਾਵਾਂਗੇ। ਮੇਕ ਸ਼ੋਰ ਜਦੋਂ ਸਿਲਾਈ ਲਾਉਣੀ ਆ ਖਿਆਲ ਇਹ ਰੱਖਣਾ ਵੀ ਸਿਲਾਈ ਇਲਾਸਟਿਕ ਦੇ ਉੱਪਰ ਨਾ ਜਾਵੇ ਬਿਲਕੁਲ ਵੀ, ਜਸਟ ਜਿਵੇਂ ਕੱਪੜੇ ਦੇ ਉੱਪਰ ਹੀ ਰਵੇ ਇਕੱਲਾ, ਹੈ ਨਾ। ਤੇ ਇਲਾਸਟਿਕ ਵਿੱਚੋਂ ਜਿਵੇਂ ਮੂਵ ਹੋ ਸਕੇ ਈਜ਼ੀਲੀ ਜਦੋਂ ਆਪਾਂ ਮੂਵ ਕਰਨੀ ਆ ਨਾ, ਬਾਅਦ 'ਚ ਐਡਜਸਟ ਕਰਨੀ ਆ, ਤੇ ਇਹ ਖਿਆਲ ਰੱਖਣਾ ਬਸ। ਬਾਕੀ ਸਿੰਪਲ ਆ, ਜਿਵੇਂ ਆਪਾਂ ਆਲਰੇਡੀ ਉੱਪਰੋਂ ਤਾਂ ਰੈਡੀ ਕੀਤਾ ਹੋਇਆ ਫੋਲਡ ਕਰਕੇ ਇੱਕ ਵਾਰੀ, ਤੇ ਬਹੁਤ ਛੇਤੀ ਇਹ ਸਿਲਾਈ ਲੱਗ ਜਾਂਦੀ ਹੈ। ਜਿਵੇਂ ਇੱਕ ਵਾਰੀ ਜਸਟ ਉੱਪਰੋਂ ਦੀ ਬਸ ਰੱਖ ਕੇ ਕੱਪੜਾ ਤੇ ਸਿਲਾਈ ਲਾਈ ਚੱਲੋ।
ਤੇ ਕੱਪੜੇ ਦੇ ਉੱਤੇ ਸਿਲਾਈ ਲੱਗੇ, ਇਲਾਸਟਿਕ ਤੇ ਨਾ ਲੱਗੇ ਬਸ। ਤੇ ਇਹ ਇੰਨਾ ਸੌਖਾ ਤਰੀਕਾ ਵਾ ਵੀ ਬਿਲਕੁਲ ਵੀ ਔਖੀ ਨਹੀਂ ਲੱਗਦੀ ਇਸ ਤਰ੍ਹਾਂ ਇਲਾਸਟਿਕ ਪਾਉਣੀ। ਜਿਵੇਂ ਨੋਰਮਲੀ ਨਾ ਸਟਰਗਲ ਹੀ ਕਰਦਾ ਬੰਦਾ ਕਈ ਵਾਰੀ, ਉੱਪਰੋਂ ਥੋੜ੍ਹਾ ਜਿਹਾ ਹੁੰਦਾ ਵਾ, ਜਿਵੇਂ ਟਰਾਊਜ਼ਰ ਹੁੰਦਾ ਸਪੈਸ਼ਲੀ ਹੈ ਨਾ, ਜਾਂ ਪਲਾਜ਼ੋ ਵਗੈਰਾ, ਬਈ ਉੱਪਰੋਂ ਕਈ ਵਾਰੀ ਪਿੱਛੋਂ ਥੋੜ੍ਹੇ ਜਿਹੇ ਜਿਵੇਂ ਉੱਚੇ ਹੁੰਦੇ ਆ ਅਤੇ ਫਰੰਟ ਤੋਂ ਥੋੜ੍ਹੇ ਜਿਹੇ ਨੀਵੇਂ, ਤਾਂ ਉਸ ਤਰ੍ਹਾਂ ਨਾ ਫਿਰ ਉਹ ਕਈ ਵਾਰੀ ਝੋਲ ਜਿਹਾ ਪੈਂਦਾ ਵਿੱਚ, ਜਿਵੇਂ ਢਿੱਲ ਜਿਹੀ ਪੈ ਜਾਂਦੀ ਹੈ ਕਈ ਵਾਰੀ ਕਿਤੋਂ ਜਾਂ ਕਿਤੋਂ ਖਿੱਚਿਆ ਜਾਂਦਾ, ਅਤੇ ਇਸ ਤਰ੍ਹਾਂ ਨਹੀਂ ਪੈਂਦੀ। ਤਾਂ ਇਸ ਤਰ੍ਹਾਂ ਆਪਾਂ ਕੀ ਕਰਨਾ ਵੀ ਹੁਣ ਇਲਾਸਟਿਕ ਨੂੰ ਇਸ ਤਰ੍ਹਾਂ ਨਾਲ ਦੀ ਨਾਲ ਮੂਵ ਕਰਕੇ ਅਤੇ ਸਾਰੇ ਪਾਸੇ ਇਸ ਤਰ੍ਹਾਂ ਸਿਲਾਈ ਲਾ ਲੈਣੀ ਆ। ਚਾਹੇ ਉੱਪਰੋਂ ਸਿੱਧਾ ਵਾ ਨੇਫਾ ਬਿਲਕੁਲ ਸਲਵਾਰ ਵਾਂਗੂ ਅਤੇ ਚਾਹੇ ਫਿਰ ਟਰਾਊਜ਼ਰ ਵਾਂਗੂ ਆ, ਜਿਵੇਂ ਪਿੱਛੋਂ ਉੱਚਾ ਅਤੇ ਫਰੰਟ ਤੋਂ ਥੋੜ੍ਹਾ ਜਿਹਾ ਨੀਵਾਂ। ਅਤੇ ਇਸ ਇਹ ਬੈਸਟ ਤਰੀਕਾ ਵਾ, ਜਿਵੇਂ ਇਹਦੇ ਨਾਲ ਬਿਲਕੁਲ ਪਰਫੈਕਟ ਆਉਂਦਾ ਵਾ, ਜਿਵੇਂ ਇਲਾਸਟਿਕ ਜਿਵੇਂ ਜਦੋਂ ਆਪਾਂ ਪਾਉਂਦੇ ਨਾ ਨੇਫਾ ਬਿਲਕੁਲ ਪਰਫੈਕਟ। ਅਤੇ ਹੁਣ ਇਸ ਤਰ੍ਹਾਂ ਜਿਵੇਂ ਖਿੱਚ ਕੇ ਮੂਵ ਕਰਕੇ ਨਾ ਇਲਾਸਟਿਕ ਨੂੰ ਅਤੇ ਆਪਾਂ ਸਾਰੇ ਪਾਸੇ ਇਸ ਤਰ੍ਹਾਂ ਬਸ ਸਿਲਾਈ ਲਾ ਲੈਣੀ ਆ ਅਤੇ ਇਹਨੂੰ ਰੈਡੀ ਕਰ ਲੈਣਾ ਇਸ ਤਰ੍ਹਾਂ। ਅਤੇ ਇਸ ਤਰ੍ਹਾਂ ਜਿਵੇਂ ਹੁਣ ਤੁਸੀਂ ਦੇਖਦੇ ਆ ਵੀ ਇਹਨੂੰ ਨਾ ਮੋੜਨ ਮੋੜਨ ਦਾ ਵੀ ਜਿਹੜਾ ਆਪਾਂ ਨੂੰ ਨਹੀਂ ਤਾਂ ਮੋੜਨਾ ਪੈਣਾ ਸੀ, ਡਬਲ ਫੋਲਡ ਕਰਨਾ ਪੈਣਾ ਸੀ ਨਾ ਉੱਪਰੋਂ, ਉਹ ਵੀ ਝੰਜਟ ਖਤਮ ਹੋ ਜਾਂਦਾ ਫਿਰ ਉਹਦੇ ਨਾਲ। ਇੱਕ ਵਾਰੀ ਆਲਰੇਡੀ ਮੋੜਿਆ ਹੋਇਆ ਅਤੇ ਆਰਾਮ ਨਾਲ ਉਹਨੂੰ ਬਸ ਉੱਪਰ ਰੱਖ ਕੇ ਆਪਾਂ ਅਤੇ ਬਿਨਾਂ ਮੋੜੇ ਤੋਂ ਉੱਦਾਂ ਹੀ ਸਿਲਾਈ ਲਾਈ ਜਾਣੀ ਆ। ਅਤੇ ਇਸ ਤਰ੍ਹਾਂ ਹੁਣ ਇਹ ਫਿਨਿਸ਼ ਹੋ ਗਿਆ ਆਲਮੋਸਟ। ਅਤੇ ਕਿੰਨੀ ਛੇਤੀ ਇਲਾਸਟਿਕ ਇਸ ਤਰ੍ਹਾਂ ਲੱਗ ਜਾਂਦੀ ਆ, ਅਟੈਚ ਹੋ ਜਾਂਦੀ ਹੈ ਜਿਵੇਂ ਵਿੱਚ। ਅਤੇ ਉਹ ਤੋਂ ਬਾਅਦ 'ਚ ਨਾ ਇਹਨੂੰ ਇਲਾਸਟਿਕ ਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਖਿੱਚ ਕੇ ਸਾਰੇ ਪਾਸੇ ਨੂੰ ਜਿਵੇਂ ਵਲ ਉਹਦੇ ਬਰਾਬਰ ਕਰ ਲੈਣੇ ਆ, ਤਾਂ ਕਿ ਕਿਤੋਂ ਵੱਧ ਅਤੇ ਕਿਤੋਂ ਘੱਟ ਵਲ ਨਾ ਰਹਿ ਜਾਣ। ਅਤੇ ਵਲ ਜਦੋਂ ਬਰਾਬਰ ਹੋ ਗਏ ਅਤੇ ਉਹ ਤੋਂ ਬਾਅਦ 'ਚ ਆਪਾਂ ਇਹਨੂੰ ਉੱਪਰੋਂ ਦੀ ਇੱਕ ਸਿਲਾਈ ਹੋਰ ਲਾ ਲੈਣੀ ਆ ਵਿਚਾਲੇ, ਹੈ ਨਾ, ਜਿਵੇਂ ਇਨ ਦਾ ਮਿਡਲ। ਅਤੇ ਜੇ ਨਹੀਂ ਵੀ ਲਾਉਣੀ ਤਾਂ ਵੀ it's okay ਆ, ਪਰ ਇਹਦੇ ਨਾਲ ਫਾਇਦਾ ਇਹ ਹੁੰਦਾ ਵਾ ਸਿਲਾਈ ਲਾਉਣ ਨਾਲ ਵੀ ਫਿਰ ਨਾ ਇਲਾਸਟਿਕ ਫੋਲਡ ਜਿਹੀ ਨਹੀਂ ਹੁੰਦੀ ਹੈਗੀ, ਇਹ ਨਹੀਂ ਵੀ ਇੱਧਰ ਉੱਧਰ ਇਕੱਠੀ ਹੋ ਜਾਂਦੀ ਹੈ ਉੱਪਰ ਥੱਲੇ ਨੂੰ ਜਾਂ ਕਿਵੇਂ। ਉਹਦੇ ਨਾਲ ਜਿਵੇਂ ਇਲਾਸਟਿਕ ਆ ਜਿਹੜੀ ਉਹ ਔਨ the place ਰਹਿੰਦੀ ਆ, ਜਿਵੇਂ ਆਪਦੀ ਜਗ੍ਹਾ 'ਤੇ ਟਿਕੀ ਰਹਿੰਦੀ ਆ। ਅਤੇ ਇਸ ਤਰ੍ਹਾਂ ਆਪਾਂ ਖਿੱਚ ਕੇ ਉਹਦੇ ਉੱਪਰ ਬਿਲਕੁਲ ਵਿਚਾਲੇ ਸਿਲਾਈ ਲਾਉਣੀ ਆ ਅਤੇ ਮੇਕ ਸ਼ੋਰ ਕਰਨਾ ਵੀ ਵਲ ਬਰਾਬਰ ਰਹਿਣ, ਹੈ ਨਾ, ਇਹ ਨਹੀਂ ਵੀ ਇੱਕ ਪਾਸੇ ਨੂੰ ਕਿਧਰੇ ਨੂੰ ਵੱਧ ਵੱਧ ਗਏ ਜਾਂ ਕਿਧਰੇ ਨੂੰ ਘੱਟ ਗਏ, ਹੈ ਨਾ। ਅਤੇ ਬਸ ਇਸ ਤਰ੍ਹਾਂ ਵਿਚਾਲੇ ਆਪਾਂ ਸਿਲਾਈ ਲਾ ਲੈਣੀ ਆ ਅਤੇ ਇਹਨੂੰ ਇਸ ਤਰ੍ਹਾਂ ਰੈਡੀ ਕਰ ਲੈਣਾ ਵਾ, ਐਂਡ that's it, done. ਇਹ ਸਭ ਤੋਂ ਜ਼ਿਆਦਾ ਸੌਖਾ ਤਰੀਕਾ ਵਾ ਇਲਾਸਟਿਕ ਪਾਉਣ ਦਾ ਜਿਹੜਾ ਸੋ ਫਾਰ ਮੈਂ ਯੂਜ਼ ਕੀਤਾ।
ਤੇ ਇਹਦੇ ਨਾਲ ਪਰਫੈਕਟ ਪੈਂਦੀ ਆ ਇਲਾਸਟਿਕ। ਕਿਸੇ ਟਰਾਊਜ਼ਰ ਦੇ ਵਿੱਚ ਪਾਉਣੀ ਆ ਤੁਸੀਂ ਜਾਂ ਕੋਈ ਜਿਵੇਂ ਪਲਾਜ਼ੋ 'ਚ, ਸਲਵਾਰ 'ਚ, ਕਿਸੇ 'ਚ ਵੀ। ਤੇ ਇਹ ਹੁਣ ਆਪਣਾ ਰੈਡੀ ਹੋ ਗਿਆ ਟਰਾਊਜ਼ਰ, ਤੇ ਇਸ ਤਰ੍ਹਾਂ ਇਲਾਸਟਿਕ ਪਈ ਹੈ, ਬਹੁਤ ਸੋਹਣੀ ਲੱਗ ਰਹੀ ਹੈ ਪਈ ਹੋਈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਇਹ ਸਲਵਾਰ ਮੈਂ ਟਿਊਲਿਪ ਸਲਵਾਰ ਬਣਾਈ ਹੈ, ਤੁਸੀਂ ਮੇਰੀ ਵੀਡੀਓ ਜ਼ਰੂਰ ਦੇਖਿਓ and I'll see you in the next video. Bye bye.